ਨਮਸਕਾਰ, R P D twenty-four ਤੁਸੀਂ ਦੇਖ ਰਹੇ ਹੋ, ਮੈਂ ਸਾਰਿਕਾ ਅਟਵਾਲ ਹਾਜ਼ਰ ਹਾਂ ਪ੍ਰੋਗਰਾਮ ਵਿਚਾਰ ਵਟਾਂਦਰਾ ਲੈ ਕੇ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਰਕੇਸ਼ ਸ਼ਾਂਤੀਦੂਤ ਜੀ। ਸਭ ਤੋਂ ਪਹਿਲਾਂ ਪ੍ਰੋਗਰਾਮ ਦੇ ਵਿੱਚ ਉਹਨਾਂ ਦਾ ਨਿੱਘਾ ਸਵਾਗਤ ਕਰਦੇ ਹਾਂ, ਜੀ ਆਇਆਂ ਨੂੰ ਆਖਦੇ ਹਾਂ। ਬਹੁਤ ਬਹੁਤ ਜੀ ਆਇਆਂ।
ਬਹੁਤ ਮਿਹਰਬਾਨੀ।
ਜੀ, ਪ੍ਰੋਗਰਾਮ ਦੇ ਵਿੱਚ ਅਸੀਂ ਮੁੱਖ ਖਬਰਾਂ ਤੇ ਚਰਚਾ ਕਰਦੇ ਹਾਂ ਹਰ ਦਿਨ। ਸੋ ਅੱਜ ਦੇ ਦਿਨ ਅਸੀਂ ਜਿਹੜੀਆਂ ਮੁੱਖ ਖਬਰਾਂ ਤੇ ਗੱਲਬਾਤ ਕਰਨ ਜਾ ਰਹੇ ਹਾਂ, ਉਹਨਾਂ 'ਚ ਪਹਿਲੀ ਖਬਰ ਇਹ ਹੈ ਕਿ ਸਾਡੀ ਇਕਨੋਮੀ ਨੇ ਟਰੰਪ ਟੈਰਿਫ ਨੂੰ ਹਰਾ ਦਿੱਤਾ ਹੈ। ਦੱਸਦੇ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਆਪਣੀ ਸੋਸ਼ਲ ਮੀਡੀਆ ਅਕਾਊਂਟ ਐਕਸ ਤੇ ਜਾਣਕਾਰੀ ਸਾਂਝੀ ਕਰਦੇ ਹੋਏ ਕਿਹਾ ਕਿ ਦੋ ਹਜ਼ਾਰ ਪੱਚੀ ਛੱਬੀ ਦੀ ਦੂਜੀ ਤਿਮਾਹੀ ਵਿੱਚ ਅੱਠ ਪੁਆਇੰਟ ਦੋ ਪਰਸੈਂਟ G D P ਵਾਧਾ ਦੇਸ਼ ਲਈ ਇੱਕ ਜਿਹੜਾ ਉਤਸ਼ਾਹਜਨਕ ਸੰਕੇਤ ਹੈ। ਇਹ ਸਿਰਫ ਇੱਕ ਆਰਥਿਕ ਅੰਕੜਾ ਨਹੀਂ ਹੈ, ਸਗੋਂ ਵਿਕਾਸ ਨੂੰ ਤੇਜ਼ ਕਰਨ ਲਈ ਲਾਗੂ ਕੀਤੀਆਂ ਗਈਆਂ ਨੀਤੀਆਂ ਅਤੇ ਸੁਧਾਰਾਂ ਦਾ ਇੱਕ ਠੋਸ ਨਤੀਜਾ ਵੀ ਹੈ। ਆਮ ਨਾਗਰਿਕਾਂ ਦੀ ਨਿਰੰਤਰ ਮਿਹਨਤ ਅਤੇ ਜਨੂੰਨ ਨੇ ਵੀ ਇਸ ਵਿਕਾਸ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਈ ਹੈ, ਜਿਸ ਨਾਲ ਭਾਰਤ ਦੀ ਜਿਹੜੀ ਅਰਥ ਵਿਵਸਥਾ ਹੈ ਉਹ ਮਜ਼ਬੂਤ ਹੋਈ ਹੈ। ਇਸ ਖਬਰ ਤੇ ਸਰ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਸਭ ਤੋਂ ਪਹਿਲਾਂ ਤਾਂ ਇਹ ਬੜੀ ਅੱਛੀ ਗੱਲ ਹੈ ਕਿ ਦੇਸ਼ ਦੇ ਪ੍ਰਧਾਨ ਮੰਤਰੀ ਜਿਹੜੀ ਦੇਸ਼ ਲਈ ਕੋਈ ਗੱਲ ਹਿੱਤ 'ਚ ਆਈ ਹੁੰਦੀ ਹੈ, ਉਹ ਸਾਂਝੀ ਕਰਦੇ ਆ ਸਾਰੇ ਮੁਲਕ ਦੇ ਨਾਲ।
ਜੀ ਜੀ ਬਿਲਕੁਲ ਬਿਲਕੁਲ ਸਰ ਜੀ।
ਦੂਸਰਾ ਚੀਜ਼ ਹੈ ਕਿ ਜਦੋਂ ਦੇਸ਼ ਦੀ G D P ਵੱਧਦੀ ਹੈ ਤਾਂ ਉਹ ਵੀ ਨੈਚੁਰਲੀ, ਜਿੱਦਾਂ ਪ੍ਰਧਾਨ ਮੰਤਰੀ ਨੇ ਕਿਹਾ ਕਿ ਜਿਹੜੀ ਅਰਥ ਵਿਵਸਥਾ ਨੂੰ ਖੜਾ ਕਰਨ ਦੀ ਗੱਲ ਹੈ, ਉਹਦੇ ਮੁਤਾਬਕ ਹੈ।
ਹੂੰ ਜੀ
ਔਰ ਇਹ ਉਦੋਂ ਹੋ ਰਿਹਾ ਹੈ ਜਦੋਂ ਅਮਰੀਕਾ ਨੇ ਜਿਹੜਾ, ਅਮਰੀਕਾ ਦੇ ਰਾਸ਼ਟਰਪਤੀ ਨੇ ਜਿਹੜਾ ਉਹਦੇ ਤੇ ਸਾਡੇ ਤੇ ਟੈਰਿਫ ਲਾਏ ਆ, ਕੁਝ ਜਿਹੜੀ ਗਲੋਬਲ ਡਿਪਲੋਮੇਸੀ ਚੱਲ ਰਹੀ ਉਹਦੇ ਉਹਨੂੰ ਆਪਣੇ ਉਹਦੇ ਤਹਿਤ ਜਿਹੜਾ।
ਹੂੰ ਟੈਰਿਫ ਲਾਇਆ ਸੀ ਜੀ। ਜੀ ਹੂੰ ਜੀ
ਤੇ ਜਦੋਂ ਜਿਹੜੀ G D P ਹੁੰਦੀ ਹੈ, ਉਹ ਨੋ ਡਾਊਟ ਕਿ ਜਿਹੜਾ ਦੇਸ਼ ਦੇ ਜਿਹੜੇ ਨਾਗਰਿਕ ਹੁੰਦੇ ਆ, ਉਹਨਾਂ ਦੀ ਮਿਹਨਤ ਸਦਕਾ ਹੀ ਸਾਰਾ ਕੁਝ ਹੁੰਦਾ ਹੈ।
ਹੂੰ ਹੂੰ
ਤੇ ਜਿਹੜੀ ਸਾਡੇ ਮੁਲਕ ਦੀ G D P ਜਿਹੜੀ ਹੁਣ ਵਧੀ ਹੈ, ਉਹ ਉਸ ਲਈ ਉਹਦੇ ਜਿਹੜੇ ਲੋਕ ਇਸ ਇਹਦੇ ਇਹਦੇ ਲਈ ਜਿਹੜੇ ਜਿਨ੍ਹਾਂ ਨੇ ਮਿਹਨਤ ਕੀਤੀ ਹੈ, ਉਹ ਵੀ ਇਹਦੇ ਲਈ ਧੰਨਵਾਦ ਦੇ ਪਾਤਰ ਆ।
ਜੀ ਜੀ ਬਿਲਕੁਲ ਬਿਲਕੁਲ ਸਰ, ਬਿਲਕੁਲ।
ਤੇ ਜਦੋਂ G D P ਵੱਧਦੀ ਹੈ ਤੇ ਉਹਦਾ ਅਰਥ ਇਹ ਹੁੰਦਾ ਹੈ ਕਿ ਜਿਹੜਾ ਉਹ ਦੇਸ਼ ਜਿੱਧਰ ਵਿਕਾਸ ਵੱਲ ਜਾ ਰਿਹਾ ਹੁੰਦਾ, ਤੇ ਕੀ ਉੱਥੇ ਜਿਹੜੇ ਲੋਕ ਰਹਿਣ ਵਾਲੇ ਆ, ਜਿੱਦਾਂ ਸਾਡਾ ਮੁਲਕ ਇੱਕ ਸੌ ਚਾਲੀ ਕਰੋੜ ਦਾ ਮੁਲਕ ਹੈ, ਤਾਂ ਉਹਨਾਂ ਦੀ ਜੇਬ ਵੀ ਕੋਈ ਭਾਰੀ ਹੋਈ ਹੈ?
ਹੂੰ ਹੂੰ ਜੀ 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 ਬਿਲਕੁਲ।
ਇਹ ਵੀ ਬੜਾ ਵੱਡੀ ਚੀਜ਼ ਹੈ ਨਾ।
ਜੀ ਜੀ ਜੀ
ਤਾਂ ਮੈਨੂੰ ਲੱਗਦਾ ਕਿ ਸਰਕਾਰ ਜਦੋਂ ਇਹ ਚੰਗੀਆਂ ਚੀਜ਼ਾਂ ਸਾਂਝੀ ਕਰਦੀ ਹੈ ਜਾਂ ਪ੍ਰਧਾਨ ਮੰਤਰੀ ਜੀ ਆਪਣੇ ਪਰਸਨਲ ਅਕਾਊਂਟ, ਜਿਹੜਾ ਐਕਸ ਅਕਾਊਂਟ ਆ ਜਿਹੜਾ ਸੋਸ਼ਲ ਮੀਡੀਆ ਦਾ ਉਹਨਾਂ ਦਾ, ਉਹਦੇ ਉੱਤੇ ਜ਼ਿਕਰ ਕਰਦੇ ਆ, ਤੇ ਨਾਲ ਨਾਲ ਇਹ ਗੱਲ ਵੀ ਸਾਹਮਣੇ ਆਉਣੀ ਚਾਹੀਦੀ ਹੈ ਕਿ ਕਿਸ ਇਸ G D P ਦਾ ਜਿਹੜਾ ਫਾਇਦਾ ਹੈ ਉਹ ਮੁਲਕ ਦੇ ਹਰ ਨਾਗਰਿਕ ਨੂੰ ਹੈਗਾ।
ਹੂੰ ਜੀ ਹੂੰ ਹੈਗਾ ਜੀ।
ਉਹਦੇ ਲਈ ਪਰ ਕੈਪੀਟਲ ਇਨਕਮ ਜਿਹੜੀ ਹੁੰਦੀ ਹੈ, G D P is growth, ਤੁਹਾਡੇ ਤੁਹਾਡੇ ਵਿਕਾਸ ਦੀ ਗਰੋਥ ਹੈ, ਜਿਹੜਾ ਤੁਸੀਂ ਤੁਹਾਡੀ ਇੰਡਸਟਰੀ ਨੇ ਕਿੰਨਾ ਕੰਮ ਕੀਤਾ, ਕਿਉਂਕਿ ਉਹਦੇ ਨਾਲ ਰੋਜ਼ਗਾਰ ਤਾਂ ਹੁੰਦਾ ਹੈ, ਰੋਜ਼ਗਾਰ ਉਹਦੇ ਨਾਲ ਜੁੜਿਆ ਹੁੰਦਾ।
ਹੂੰ ਬਿਲਕੁਲ ਬਿਲਕੁਲ ਜੀ। ਹੂੰ
ਪਰ ਹੁਣ ਇਹਦੇ ਵਿੱਚ ਜਿਹੜੀ ਹੁਣ ਆਪਣੀ G D P ਐਤਕੀ ਵਧੀ ਹੈ, ਇਹਦੇ ਵਿੱਚ ਜਿਹੜਾ ਵੱਡਾ ਰੋਲ ਹੈ ਉਹ ਇੰਡਸਟਰੀ ਦਾ ਘੱਟ ਹੈ, ਯਾਨੀ ਕਿ ਇਹ 'ਚੋਂ ਪੰਜਾਹ ਪਰਸੈਂਟ ਜਿਹੜਾ ਰੋਲ ਹੈ ਉਹ ਜਿਹੜੇ ਜਿਹੜੀ ਸਰਵਿਸ ਸੈਕਟਰ ਆ ਉਹਦਾ, ਜਿਹਦੇ 'ਚ ਸਭ ਤੋਂ ਵੱਡੀ ਗਰੋਥ ਵੀ ਉਹਨਾਂ ਨੇ ਲਈ ਆ ਗਿਆਰਾਂ ਪਰਸੈਂਟ ਦੀ ਜਿਹੜੀ ਹੈ ਹਨਾ।
ਹੂੰ ਜੀ ਹੂੰ ਜੀ ਜੀ
ਤਾਂ ਇਹ ਬਹੁਤ ਚੰਗੀ ਗੱਲ ਹੈ ਕਿ ਜਿਹੜੀ ਭਾਰਤ ਦੇ ਉੱਤੇ ਜਦੋਂ ਅਸੀਂ ਕਹਿੰਦੇ ਕਿ ਅਸੀਂ, ਜਿੱਦਾਂ ਤੁਸੀਂ ਆਉਂਦੇ ਹੀ ਕਿਹਾ ਵੀ ਟਰੰਪ ਟੈਰਿਫ ਨੂੰ ਅਸੀਂ ਟੱਕਰ ਦੇ ਦਿੱਤੀ ਹੈ, ਉਹਨੂੰ ਅਸੀਂ ਇੱਕ ਤਰ੍ਹਾਂ ਜਿਹੜਾ ਖਤਮ ਕਰ ਦਿੱਤਾ, ਸਾਡੇ ਮੁਲਕ ਤੇ ਸਾਡੇ ਵਿਕਾਸ ਤੇ ਉਹਦੀ ਨਹੀਂ ਹੈਗੀ।
ਟੱਕਰ ਦੇ ਦਿੱਤੀ ਹੈ ਜੀ। ਹੂੰ
ਤਾਂ ਉਹ ਨੈਚੁਰਲੀ ਅੱਜ ਦਾ ਅੱਜ ਦਾ ਜਿਹੜਾ ਦੌਰ ਜਾ ਰਿਹਾ, ਉਹਦੇ ਵਿੱਚ ਜਿਹੜਾ ਭਾਰਤ ਜਿਹੜਾ ਆਬਾਦੀ ਦੀ ਦ੍ਰਿਸ਼ਟੀ ਦੇ ਨਾਲ ਔਰ ਭਾਰਤ ਦੇ ਜਿਹੜੀ ਜਿਹੜੇ ਭਾਰਤ ਦੇ ਜਿਨ੍ਹਾਂ ਨੂੰ ਆਪਾਂ ਹੀਰੇ ਕਹਿ ਲਈਏ, ਜਿਹੜੇ ਭਾਰਤ ਦੇ ਪ੍ਰੋਫੈਸ਼ਨਲਸ ਨੇ, ਡਾਕਟਰ ਨੇ, ਇੰਜੀਨੀਅਰਸ ਨੇ, ਹੋਰ ਜਿਹੜੇ ਇਨੋਵੇਟਰਸ ਨੇ, ਕੋਆਪਰੇਟਰਸ ਨੇ, ਜਿਹੜੇ ਜਿਹੜੇ ਸਾਰੇ ਕਾਰਪੋਰੇਟਰਸ ਨੇ, ਉਹ ਇੱਕ ਮਤਲਬ ਉਹਨਾਂ ਦੇ ਵਿਜ਼ਨ ਦੇ ਨਾਲ ਜਿਹੜੀ ਪੂਰੀ ਦੁਨੀਆ ਦੇ ਵਿੱਚ ਭਾਰਤ ਜਿਹੜਾ ਉਹ ਸਟਰੋਂਗ ਲੋਕ ਫੈਲਾ, ਔਰ ਅੱਜ ਸਾਰੀ ਦੁਨੀਆ ਨੂੰ ਭਾਰਤ ਦੀ ਲੋੜ ਹੈ ਕਿਤੇ ਨਾ ਕਿਤੇ।
ਜੀ। ਹੂੰ ਜੀ, ਲੋੜ ਹੈਗੀ ਹੈ ਜੀ, ਬਿਲਕੁਲ।
ਤੇ ਇਸ ਕਰਕੇ ਜਿਹੜਾ, ਪਰ ਇਹ ਅਸਲ ਗੱਲ ਹੈ ਕਿ ਇਹਦੇ ਵਿੱਚ ਇੰਡਸਟਰੀਅਲ ਗਰੋਥ ਕਿੰਨੀ ਹੋਈ ਹੈ।
ਹੂੰ
ਜਿਹੜੀ ਇੰਡਸਟਰੀਅਲ ਗਰੋਥ ਹੈ ਉਹਦੇ ਵਿੱਚ ਜਿਹੜਾ ਜਦੋਂ ਕਿਉਂਕਿ ਜਦੋਂ ਇੰਡਸਟਰੀਅਲ ਗਰੋਥ ਹੋਏਗੀ, ਟੈਰਿਫ ਦਾ ਮਤਲਬ ਤੇ ਇਹ ਹੈ ਨਾ ਕਿ ਜਦੋਂ ਅਮਰੀਕਾ ਨੇ ਸਾਡੇ ਤੇ ਟੈਰਿਫ ਲਾਇਆ ਤੇ ਸਾਡੇ ਜਿਹੜੇ ਉਧਰ ਜਾਣ ਵਾਲੇ ਪ੍ਰੋਡਕਟਸ ਆ ਉਹ ਕਿਤੇ ਮਤਲਬ ਨਹੀਂ ਵਿਕੇ, ਜਾਂ ਤਾਂ ਅਸੀਂ ਉਹ ਦੇਸ਼ ਦੇ ਅੰਦਰ ਵੇਚੇ ਤੇ ਜਾਂ ਅਸੀਂ ਜਿਹੜਾ ਦੇਸ਼ ਦੇ ਦੂਜੇ ਦੇਸ਼ਾਂ 'ਚ ਆਪਾਂ ਨਵੀਆਂ ਮਾਰਕੀਟਸ ਲੱਭੀਆਂ।
ਜੀ, ਨਹੀਂ ਵਿਕੇ ਜੀ ਜੀ, ਦੂਜੇ ਦੇਸ਼। ਹੂੰ
ਤਾਂ ਇਹ ਅੰਕੜੇ ਵੀ ਸਾਹਮਣੇ ਆਉਣੇ ਚਾਹੀਦੇ ਆ ਕਿ ਇਹਦੇ 'ਚ ਇੰਡਸਟਰੀਅਲ ਗਰੋਥ ਕਿੰਨੀ ਹੈਗੀ ਹੈ, ਕਿ ਉਹ ਕਿਉਂਕਿ ਉਹਦੇ ਨਾਲ ਲੋਕਾਂ ਦਾ ਰੋਜ਼ਗਾਰ ਜੁੜਿਆ, ਮਜ਼ਦੂਰਾਂ ਦਾ ਉਹਦੇ ਨਾਲ ਰੋਟੀ ਜੁੜੀ ਹੈ।
ਜੀ ਬਿਲਕੁਲ। ਹੂੰ
ਤਾਂ ਇਹ ਬਹੁਤ ਵਧਾਈ ਦੇ ਪਾਤਰ ਹੈ ਸਾਡੇ ਜਿਹੜੇ ਇਸ GDP ਨੂੰ ਇੱਥੇ ਲਿਆਉਣ ਵਾਲੇ।
ਜੀ।
ਜਦੋਂ ਇਹ ਲੱਗਦਾ ਸੀ ਕਿ ਸਾਡੀ GDP ਥੱਲੇ ਜਾਏਗੀ, ਤਾਂ ਮੈਨੂੰ ਲੱਗਦਾ ਕਿ ਸਾਰੇ ਅੰਕੜੇ ਪੈਰਲਲ ਆਉਣੇ ਚਾਹੀਦੇ।
ਹੂੰ
ਔਰ GDP ਦਰ ਦਾ ਵਧਣ ਦਾ ਫਾਇਦਾ ਵੀ ਉਦੋਂ ਹੀ ਹੈ ਜਦੋਂ ਹਰ ਆਦਮੀ ਦੀ ਜਿਹੜੀ ਪਾਕਟ ਹੈ ਉਹ ਵੱਧਦੀ।
ਬਿਲਕੁਲ। ਹੂੰ
ਇਹ ਨਹੀਂ ਹੁੰਦਾ GDP ਵੈਸੇ ਇਸ ਕਿਸਮ ਦੇ ਜਿਹੜੇ ਅੰਕੜੇ ਹੁੰਦੇ ਆ, ਜਦੋਂ ਸਪੋਜ਼ ਟੂ, ਮੈਂ ਤੁਹਾਨੂੰ ਇੱਕ ਉਦਾਹਰਨ ਨਾਲ ਸਮਝਾਉਣਾ ਕਿ ਪੰਜ ਪੰਜ ਬੰਦਿਆਂ ਦੀ ਜੇਬ ਦੇ ਵਿੱਚ ਪੰਜ ਹਜ਼ਾਰ ਰੁਪਈਆ, ਤਾਂ ਉੱਥੇ ਬੰਦਾ ਬੈਠਾ ਸੌ, ਤਾਂ ਤੁਸੀਂ ਉਹ ਪੱਚੀ ਹਜ਼ਾਰ ਨੂੰ ਸੌ ਨਾਲ ਗਿਣੋ ਤੇ ਹਰ ਇੱਕ ਹਰ ਇੱਕ ਕੋਲ ਢਾਈ ਸੌ ਹੈ, ਪਰ ਹਰ ਇੱਕ ਕੋਲ ਢਾਈ ਸੌ ਹੈ ਥੋੜ੍ਹਾ ਸੋ ਇਸ ਕਰਕੇ ਇਹ ਜ਼ਰੂਰੀ ਹੈ ਕਿ ਨਾਲ ਇਸ GDP ਦਾ ਇਹ ਅਸਰ ਆਵੇ ਕਿ ਲੋਕਾਂ ਦੀ ਜੇਬ ਕਿੰਨੀ ਭਰੀ ਹੋਈ।
ਜੀ। ਹੂੰ ਜੀ, ਹੈ ਥੋੜਾ ਜੀ, ਬਿਲਕੁਲ ਬਿਲਕੁਲ ਸਰ ਕਹਿ ਰਹੇ ਸਰ। ਇਸੇ ਤਰ੍ਹਾਂ ਸਰ ਅਗਲੀ ਖਬਰ ਤੇ ਝਾਤ ਮਾਰ ਲੈਂਦੇ ਆ। ਰੂਸ ਦੇ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਜਿਹੜੇ ਨੇ ਉਹ ਚਾਰ ਦਸੰਬਰ ਨੂੰ ਭਾਰਤ ਦੇ ਦੋ ਦਿਨਾਂ ਦੌਰੇ ਤੇ ਆਉਣਗੇ ਤੇ ਕਿਹਾ ਜਾ ਰਿਹਾ ਹੈ ਕਿ ਇਸ ਦੌਰੇ ਤੇ ਅਹਿਮ ਰੱਖਿਆ ਸਮਝੌਤੇ ਦਾ ਐਲਾਨ ਵੀ ਹੋ ਸਕਦਾ ਹੈ। ਕੀ ਕਹਿਣਾ ਚਾਹੋਗੇ?
ਇਹ ਵੀ ਜਿਹੜੀ ਗੱਲ ਆਪਾਂ ਜਿਹੜੀ ਵਰਲਡ ਗਲੋਬਲ ਡਿਪਲੋਮੇਸੀ ਦੇ ਵਿੱਚ ਜਿਹੜਾ ਚੱਲ ਰਿਹਾ ਅਮਰੀਕਾ ਨਾਲ ਸਾਡਾ ਦੂਸਰੇ ਨਾਲ, ਉਸ ਦੌਰ 'ਚ ਪੁਤਿਨ ਜਦੋਂ ਆ ਰਹੇ ਆ, ਉਹ ਉਹ ਵੀ ਭਾਰਤ ਦੇ ਮਹੱਤਵ ਨੂੰ ਵਧਾਉਣ ਵਾਲੀ ਗੱਲ ਹੈ, ਕਿਉਂਕਿ ਪਿੱਛੇ ਜੇ ਜਦੋਂ ਸਾਡੇ ਤੇ ਪ੍ਰੈਸ਼ਰ ਸੀ, ਟੈਰਿਫ ਲੱਗੇ ਸੀ, ਤਾਂ ਅਮਰੀਕਾ ਨੇ ਕਿਹਾ ਸੀ ਕਿ ਜਿਹੜਾ ਤੁਸੀਂ ਜਿਹੜਾ ਰਸ਼ੀਆ ਤੋਂ ਤੇਲ ਖਰੀਦਣਾ ਬੰਦ ਕਰ ਦਿਓ।
ਜੀ। ਹੂੰ ਵਧਾਉਣ ਵਾਲੀ ਗੱਲ ਹੈ ਜੀ। ਹੂੰ ਜੀ ਜੀ
ਹੁਣ ਅਸੀਂ ਇਹ ਵੀ ਆਸ ਕਰ ਰਹੇ ਹਾਂ ਕਿ ਜਿਹੜੀਆਂ ਸਾਡੀ ਹੁਣ ਅਗਲੀਆਂ ਟਾਕਸ ਚੱਲ ਰਹੀਆਂ ਅੰਦਰ ਵੀ ਬੜੀ ਛੇਤੀ ਜਿਹੜਾ ਅਮਰੀਕਾ ਜਿਹੜਾ ਉਹ ਟੈਰਿਫ ਘਟਾਊਗਾ।
ਘਟਾਊਗਾ।
ਅੱਛਾ, ਉਹਦੇ ਉੱਤੇ ਜਿਹੜੀਆਂ ਸੂਚਨਾਵਾਂ ਜਿਹੜੀਆਂ ਸੂਤਰਾਂ ਦੇ ਆਧਾਰ ਤੋਂ ਜਿਹੜੀਆਂ ਆ ਰਹੀਆਂ ਕਿ ਜਿਹੜੇ ਸੋਰਸਸ ਤੋਂ ਪਤਾ ਲੱਗ ਰਹੀਆਂ ਮੀਡੀਆ ਦੇ ਵਿੱਚ, ਉਹਦੇ ਵਿੱਚ ਜਦੋਂ ਉਹਨਾਂ ਨੇ ਕਿਹਾ ਕਿ ਭਾਰਤ ਨੇ ਅਮਰੀਕਾ ਦੇ ਕੋਲੋਂ ਵੱਡੀ ਮਾਤਰਾ 'ਚ ਗੈਸ ਖਰੀਦੀ ਹੈ, ਤਾਂ ਉਹ ਮਤਲਬ ਇਹ ਹੈ ਵੀ ਉਹ ਪ੍ਰੈਸ਼ਰ ਟੈਕਟਿਕਸ ਜਿਹੜੇ ਇੱਕ ਦੂਸਰੇ ਤੇ ਚੱਲਦੇ ਆ।
ਹੂੰ ਜੀ ਜੀ ਹੂੰ ਜੀ।
ਤਾਂ ਇਸ ਦੌਰ ਦੇ ਵਿੱਚ ਅੱਛਾ ਭਾਰਤ ਨੇ ਫਿਰ ਅਮਰੀਕਾ ਦੇ ਨਾਲ ਵੀ ਇੱਕ ਵੱਡੀ ਸੰਧੀ ਜਿਹੜੀ ਹੈ ਉਹ ਹਥਿਆਰਾਂ ਦੀ, ਕੁਝ ਜਹਾਜ਼ਾਂ ਦੀ ਖਰੀਦ ਦੀ ਕੀਤੀ ਹੈ।
ਜੀ।
ਜੀ।
ਤੇ ਉਸ ਦੌਰ ਦੇ ਵਿੱਚ ਜਦੋਂ ਭਾਰਤ ਦਾ ਮਹੱਤਵ ਪਤਾ ਲੱਗ ਰਿਹਾ ਕਿ ਅਗਰ ਅਮਰੀਕਾ ਵੱਲ ਭਾਰਤ ਝੁਕਦਾ ਤੇ ਫਿਰ ਰਸ਼ੀਆ ਆਉਂਦਾ, ਰਸ਼ੀਆ ਵੱਲ ਝੁਕਦਾ ਤੇ ਅਮਰੀਕਾ ਆਉਂਦਾ।
ਹੂੰ ਜੀ ਬਿਲਕੁਲ।
ਸੋ ਪੁਤਿਨ ਉਸ ਦੌਰ 'ਚ ਆ ਰਹੇ ਆ ਜਦੋਂ ਪੁਤਿਨ ਜਦੋਂ ਉਹਦੇ ਉਹਨਾਂ ਦੇ ਮੁਲਕ ਨੇ, ਰਸ਼ੀਆ ਨੇ, ਰਸ਼ੀਆ ਇੰਡੀਆ ਦੇ ਵੈਸੇ ਵੀ ਆਲਵੇਜ਼ ਬਹੁਤ ਵਧੀਆ ਰਿਲੇਸ਼ਨ ਰਹੇ ਆ ਸ਼ੁਰੂ ਤੋਂ ਹੀ, ਔਰ ਸਾਡਾ ਵੱਡਾ ਸਾਥੀ ਰਿਹਾ ਜਦੋਂ ਹਲੇ ਅਸੀਂ ਉਦੋਂ ਗੁੱਟ ਨਿਰਪੱਖ ਹੁੰਦੇ ਸੀ।
ਰਿਲੇਸ਼ਨ ਰਹੇ ਨੇ ਜੀ। ਜੀ। ਹੂੰ
ਹੁਣ ਤਾਂ ਦੌਰ ਬਦਲ ਗਏ, ਹੁਣ ਤਾਂ ਕਈ ਗਰੁੱਪ ਬਣਦੇ ਆਪ ਬਣਦੇ ਆ, ਕਈ ਗੁੱਟ ਬਣਦੇ ਆ ਮਤਲਬ ਡਿਪਲੋਮੇਸੀ ਲਈ।
ਬਿਲਕੁਲ ਜੀ। ਹੂੰ
ਤਾਂ ਰਸ਼ੀਆ ਭਾਰਤ ਦੇ ਜਿਹੜੇ ਉਦੋਂ ਸੋਵੀਅਤ ਰੂਸ ਸੀ, ਉਹਦਾ ਬੜੇ ਅੱਛੇ ਸੰਬੰਧ ਰਹਿੰਦੇ ਸੀ, ਸਾਡੇ ਟ੍ਰੇਡ ਟ੍ਰੇਡ ਦੇ ਵੀ ਸੰਬੰਧ ਸੀ।
ਜੀ।
ਤੇ ਪਰ ਪੁਤਿਨ ਹੁਣ ਉਦੋਂ ਆ ਰਿਹਾ ਜਦੋਂ ਪੁਤਿਨ ਨੇ ਜਿਹੜੀ ਪੁਤਿਨ ਦੇ ਮੁਲਕ ਨੇ ਇੱਕ ਕੈਂਸਰ ਦੀ ਦਵਾ ਲੱਭ ਲਈ ਹੈ, ਔਰ ਉਹਨਾਂ ਨੇ ਇੱਥੇ ਆਉਣ ਤੋਂ ਪਹਿਲਾਂ ਕਿਹਾ ਕਿ ਉਹ ਸਾਰੀ ਦੁਨੀਆ ਨੂੰ ਮੁਫਤ ਦੇਣਗੇ।
ਹੂੰ ਮੁਫਤ ਦੇਣਗੇ ਜੀ।
ਤਾਂ ਉਹ ਜਦੋਂ ਹੁਣ ਅਮਰੀਕਾ ਦਾ ਜਿਹੜਾ ਭੌਤਿਕਵਾਦ ਜਿਹੜੀ ਮਤਲਬ ਕੰਟਰੀ ਹੈ, ਜਿਹੜੀ ਜਿਹੜੀ ਟੋਟਲ ਜਿਹੜੀ ਇਕਨੋਮੀ ਦੀਆਂ ਗੱਲਾਂ ਕਰਦੀ ਹੈ, ਦੂਸਰੀ ਮਤਲਬ ਪਦਾਰਥਵਾਦ ਦੀ ਗੱਲ ਕਰਦੀ ਹੈ, ਉਹਦੇ ਵਿੱਚ ਜਦੋਂ ਰੂਸ ਆ ਰਿਹਾ ਤਾਂ ਰੂਸ ਸਾਡਾ ਸਿਧਾਂਤਕ ਤੌਰ ਤੇ ਕੁਦਰਤੀ ਤੌਰ ਤੇ ਇੱਕ ਐਸਾ ਮਿੱਤਰ ਬਣ ਜਾਂਦਾ, ਕਿਉਂਕਿ ਜਦੋਂ ਅਸੀਂ ਵੀ ਸਾਡੇ ਜਦੋਂ ਕਰੋਨਾ ਦਾ ਦੌਰ ਆਇਆ ਸੀ, ਸਾਡੇ ਵੀ ਜਿਹੜੀਆਂ ਮਤਲਬ ਇਜਾਦ ਕਰ ਲਈਆਂ ਗਈਆਂ ਸੀ ਵੈਕਸੀਨਸ, ਇੰਡੀਆ ਨੇ ਵੀ ਬਹੁਤ ਸਾਰੇ ਮੁਲਕਾਂ ਨੂੰ ਫ੍ਰੀ ਦਿੱਤੀਆਂ ਸੀ।
ਹੂੰ ਜੀ। ਹੂੰ ਜੀ। ਹੂੰ
ਤਾਂ ਸੋ ਸਾਡੇ ਰਸ਼ੀਆ ਦੇ ਨਾਲ ਕਈ ਕੁਦਰਤੀ ਮੇਲ ਖਾਣ ਵਾਲੀਆਂ ਚੀਜ਼ਾਂ।
ਫ੍ਰੀ ਦਿੱਤੀਆਂ
ਤਾਂ ਪੁਤਿਨ ਉਹਨਾਂ ਨੇ ਕਿਹਾ ਵੀ ਮੈਂ ਜਿਹੜੀ ਆਏ ਜਿਹੜੀ ਆਉਣ ਤੋਂ ਪਹਿਲਾਂ ਉਹਨਾਂ ਨੇ ਕਿਹਾ ਵੀ ਸਾਰਿਆਂ ਨੂੰ ਫ੍ਰੀ ਦਿੱਤੀ ਜਾਊਗੀ, ਪੂਰੀ ਦੁਨੀਆ ਨੂੰ ਇਹਦਾ ਲਾਭ ਦਿੱਤਾ ਜਾਊਗਾ।
ਜੀ ਜੀ। ਹੂੰ ਜੀ।
ਤਾਂ ਹੁਣ ਉਹ ਸਾਡੇ ਨਾਲ ਵੀ ਜਿਹੜਾ ਆਉਣਗੇ ਤੇ ਸਾਡੇ ਨਾਲ ਕੋਈ ਐਸ ਫੋਰ ਹੰਡਰਡ ਕੋਈ ਮਿਜ਼ਾਈਲ ਹੈ ਜਿਹਦਾ ਸਾਡਾ ਸੌਦਾ ਹੋਏਗਾ, ਤਾਂ ਕੋਈ ਟ੍ਰੇਡ ਦੇ ਸਾਡਾ ਸਾਡੀ ਹੌਜ਼ਰੀ ਬਹੁਤ ਜਾਂਦੀ ਸੀ ਰਸ਼ੀਆ 'ਚ, ਸਾਡੇ ਸ਼ੂਜ਼ ਬਹੁਤ ਜਾਂਦੇ ਸੀ ਰਸ਼ੀਆ 'ਚ, ਇਹ ਕਿਸ ਕਿਸਮ ਦੇ ਵੀ ਸਮਝੌਤੇ ਹੋਣ ਦੀ ਆਸ ਹੈ।
ਹੂੰ ਜੀ। ਹੂੰ ਜੀ।
ਤੇ ਦੁਨੀਆ ਦੇ ਅੰਦਰ ਜਦੋਂ ਸਾਮਰਿਕ ਸ਼ਕਤੀਆਂ ਦੀ ਲੜਾਈ ਚੱਲਦੀ ਹੈ, ਉਦੋਂ ਵੱਡੀਆਂ ਆਬਾਦੀਆਂ ਨੂੰ ਆਪਣੀ ਸੁਰੱਖਿਆ ਲਈ ਹਥਿਆਰਾਂ ਦੀ ਵੀ ਜ਼ਰੂਰਤ ਹੈ। ਤੇ ਇਸ ਕਰਕੇ ਭਾਰਤ ਦਾ ਭਾਰਤ ਕਿਉਂਕਿ ਵੱਡਾ ਖਰੀਦਦਾਰ ਹੈ, ਇਸ ਕਰਕੇ ਉਹਦਾ ਮਹੱਤਵ ਜਿਹੜਾ ਉਹ ਹਮੇਸ਼ਾ ਬਣਿਆ ਹੀ ਰਹਿਣਾ।
ਜ਼ਰੂਰਤ ਹੁੰਦੀ ਹੈ ਜੀ। ਹੂੰ
ਪਹਿਲਾਂ ਵੀ ਬਣਿਆ ਸੀ, ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ ਵੀ ਇਦਾਂ ਹੀ ਸੀ, ਤਾਂ ਅੱਜ ਵੀ ਉਦਾਂ ਹੀ ਬਣ ਰਿਹਾ।
ਜੀ ਬਿਲਕੁਲ। ਹੂੰ ਹੂੰ ਜੀ ਬਿਲਕੁਲ। ਇਸੇ ਤਰ੍ਹਾਂ ਹੁਣ ਪੰਜਾਬ ਦੀ ਖਬਰਾਂ ਤੇ ਚਰਚਾ ਕਰਦੇ ਹਾਂ। ਪੰਜਾਬ ਦੇ ਵਿੱਚ ਮੁੜ ਚੋਣਾਂ ਦਾ ਬਿਗਲ ਵੱਜ ਗਿਆ ਹੈ। ਪੰਜਾਬ ਰਾਜ ਚੋਣ ਕਮਿਸ਼ਨ ਰਾਜ ਕਮਲ ਚੌਧਰੀ ਵੱਲੋਂ ਬੀਤੇ ਦਿਨ ਇਸ ਦਾ ਐਲਾਨ ਕੀਤਾ ਗਿਆ ਹੈ। ਚੋਣ ਸ਼ਡਿਊਲ ਮੁਤਾਬਕ ਦੱਸਦੀ ਕਿ ਲੰਬੇ ਸਮੇਂ ਤੋਂ ਉਡੀਕਿਆ ਜਾ ਰਹੀਆਂ ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਿਤੀ ਦੇ ਲਈ ਚੌਦਾਂ ਦਸੰਬਰ ਜਿਹੜੀਆਂ ਨੇ ਚੌਦਾਂ ਦਸੰਬਰ ਨੂੰ ਇਹ ਚੋਣਾਂ ਹੋਣਗੀਆਂ, ਜਦੋਂ ਕਿ ਵੋਟਾਂ ਦੇ ਨਤੀਜੇ ਸਤਾਰਾਂ ਦਸੰਬਰ ਨੂੰ ਐਲਾਨੇ ਜਾਣਗੇ। ਚੋਣਾਂ ਦੇ ਬਾਰੇ ਹੋਰ ਵੇਰਵੇ ਦਿੰਦਿਆਂ ਚੋਣ ਕਮਿਸ਼ਨਰ ਸ਼੍ਰੀ ਚੌਧਰੀ ਨੇ ਅੱਗੇ ਦੱਸਿਆ ਹੈ ਕਿ ਇੱਕ ਦਸੰਬਰ ਤੋਂ ਚੋਣ ਜਿਹੜਾ ਉਹ ਨਾਮਜ਼ਦਦਾਰਾਂ ਦਾ ਕੰਮ ਸ਼ੁਰੂ ਹੋਵੇਗਾ ਤੇ ਚਾਰ ਦਸੰਬਰ ਤੱਕ ਚੱਲਣਗੇ। ਪੰਜ ਦਸੰਬਰ ਨੂੰ ਦੱਸਦੀ ਕਿ ਸਿਕਿਉਰਿਟੀ ਹੋਵੇਗੀ, ਛੇ ਦਸੰਬਰ ਨੂੰ ਨਾਮਜ਼ਦਗੀਆਂ ਦੀ ਵਾਪਸੀ ਹੋ ਸਕੇਗੀ। ਕੀ ਕਹਿਣਾ ਚਾਹੋਗੇ ਸਰ?
ਦੇਖੋ, ਜਿਹੜੀ ਭਾਰਤੀ ਜਿਹੜਾ ਲੋਕਤੰਤਰ ਹੈ, ਇਹਦੀ ਬਹੁਤ ਖੂਬਸੂਰਤੀ ਹੈ ਕਿ ਇਹਦੇ ਵਿੱਚ ਥੱਲੜੇ ਪੱਧਰ ਤੱਕ, ਪਿੰਡ ਪਿੰਡ ਤੱਕ ਲੋਕਾਂ ਦੀ ਸਰਕਾਰ ਹੈ, ਕਿਉਂਕਿ ਲੋਕਤੰਤਰ ਦੀ ਸਰਕਾਰ ਹੁੰਦੀ ਹੈ ਲੋਕਾਂ ਵੱਲੋਂ ਬਣਾਈ ਗਈ ਹੁੰਦੀ ਹੈ, ਲੋਕਾਂ ਲਈ ਬਣਾਈ ਗਈ ਹੁੰਦੀ ਹੈ, ਲੋਕਾਂ ਵੱਲੋਂ ਚਲਾਈ ਜਾ ਰਹੀ ਹੁੰਦੀ ਹੈ।
ਹਾਂ ਜੀ। ਹੂੰ ਬਿਲਕੁਲ। ਜੀ ਜੀ ਜੀ।
ਤਾਂ ਇਹ ਬਹੁਤ ਸੋਹਣਾ ਜਿਹੜਾ ਸਾਡੇ ਸਿਧਾਂਤ ਦੀ ਜਿਹੜੀ ਖੂਬਸੂਰਤੀ ਸਾਡੇ ਸੰਵਿਧਾਨ ਦੀ ਹੈ ਉਹਦੀ ਹੈ।
ਹੂੰ
ਪਰ ਕੀ ਰਿਐਲਿਟੀ 'ਚ ਇਹ ਚੀਜ਼ਾਂ ਹੈਗੀਆਂ?
ਹੂੰ ਬਿਲਕੁਲ ਜੀ।
ਅੱਜ ਵੱਡਾ ਚਿੰਤਨ ਇਹ ਹੋ ਰਿਹਾ। ਤਾਂ ਇਹ ਹੁਣ ਅੱਛੀ ਗੱਲ ਹੈ ਕਿ ਜ਼ਿਲ੍ਹਾ ਪ੍ਰੀਸ਼ਦਾਂ ਦੇ ਤੇ ਜ਼ਿਲ੍ਹਾ ਸਮਤੀਆਂ, ਜਿਹਨਾਂ ਨੂੰ ਬਲਾਕ ਸਮਤੀਆਂ ਆਮ ਤੌਰ ਤੇ ਕਹਿੰਦੇ, ਪੰਚਾਇਤ ਸਮਤੀਆਂ ਨੂੰ, ਉਹਨਾਂ ਦੇ ਜਿਹੜੇ ਆ ਇਹ ਚੋਣਾਂ ਹੋਣ ਜਾ ਰਹੀਆਂ।
ਹੂੰ ਹੋਣ ਜਾ ਰਹੀਆਂ ਨੇ ਜੀ।
ਤਾਂ ਇਹਦਾ ਮਤਲਬ ਹੈ ਕਿ ਜਿਹੜੀ ਬੇਸਿਕ ਡੈਮੋਕ੍ਰੇਸੀ ਆ, ਉਹ ਇੱਕ ਵਾਰੀ ਫਿਰ ਆਪਣੀ ਮਜ਼ਬੂਤੀ ਫੜਨ ਜਾ ਰਹੀ ਹੈ।
ਹੂੰ
ਲੋਕਾਂ ਨੂੰ ਮੌਕਾ ਮਿਲੇਗਾ ਕਿ ਪਿੰਡ ਪੱਧਰ ਤੇ ਆਪਣੀਆਂ ਜਿਹੜੀਆਂ ਚਲਾਉਣ ਵਾਲੀਆਂ ਸੰਸਥਾਵਾਂ, ਜਿਨ੍ਹਾਂ ਨੂੰ ਅਸੀਂ ਸਥਾਨਕ ਸਰਕਾਰਾਂ ਕਹਿੰਦੇ ਆ, ਉਹ ਕਿੱਦਾਂ ਚਲਾਉਣੀਆਂ, ਕਿਹੋ ਜਿਹੇ ਲੋਕ ਲਿਆਉਣੇ ਹੈਗੇ ਆ।
ਜੀ।
ਅੱਛਾ, ਹੁਣ ਅੱਜ ਦੀ ਜਿਹੜੀ ਚੁਣਾਵੀ ਜਿਹੜੀ ਜਿਹੜਾ ਅੱਜ ਦੀ ਸਾਡੇ ਚੋਣ ਮਹਾਜ ਹੁੰਦੇ ਆ ਸਾਰੇ ਥੱਲਿਓਂ ਲੈ ਕੇ ਉੱਤੇ ਤੱਕ, ਉਹਦੇ 'ਚ ਮੈਨੇਜਮੈਂਟ ਦਾ ਦੌਰ ਜ਼ਿਆਦਾ ਵਧੀਆ, ਡੈਮੋਕ੍ਰੇਸੀ ਦਾ ਰੋਲ ਹਲੇ ਨਾਗਰਿਕ ਦਾ ਦੌਰ ਓਨਾ ਨਹੀਂ ਹੁੰਦਾ, ਕਿਉਂਕਿ ਜਦੋਂ ਕਹਿੰਦੇ ਵੋਟਾਂ ਪੈ ਜਦੋਂ ਵੋਟਾਂ ਪੈਂਦੀਆਂ ਤੇ ਵੋਟਾਂ ਵਿੱਚ ਜਿਹੜਾ ਜਿਹਦੇ ਕੋਲ ਜ਼ਿਆਦਾ ਵੋਟਾਂ ਹੁੰਦੀਆਂ, ਉਹ ਉਹਦੇ ਕੋਲ ਸੱਤਾ ਨਹੀਂ ਹੁੰਦੀ ਉਸ ਪਾਰਟੀ ਕੋਲ, ਕਿਉਂਕਿ ਉਹ ਸੀਟਾਂ ਉਹਦੇ ਕੋਲ ਜ਼ਿਆਦਾ ਹੁੰਦੀਆਂ।
ਹੂੰ ਜੀ। ਹੂੰ ਜੀ ਬਿਲਕੁਲ। ਹੂੰ
ਸੋ ਇਹ ਜਿਹੜਾ ਦੌਰ ਹੁਣ ਇਹਦੇ ਲਈ ਪੰਜਾਬ ਦੀ ਜਿਹੜੀ ਹੁਣ ਵਾਲੀ ਸਰਕਾਰ ਹੈ, ਆਮ ਆਦਮੀ ਪਾਰਟੀ ਜਿਹੜੀ ਸਰਕਾਰ ਚਲਾ ਰਹੀ ਹੈ, ਉਹਦੇ ਲਈ ਇੱਕ ਵੱਡੇ ਇਮਤਿਹਾਨ ਦੀ ਘੜੀ। ਉਹਨਾਂ ਨੇ ਪਿੱਛੇ ਦੋ ਤਿੰਨ ਜਿਹੜੀਆਂ ਉਪ ਚੋਣਾਂ ਜਿਹੜੀਆਂ ਹੈਗੀਆਂ ਨੇ, ਜਿਮਨੀ ਜਿਮਨੀ ਚੋਣਾਂ ਜਿੱਤੀਆਂ, ਜਿਹਦੇ ਤੇ ਉਹ ਕਲੇਮ ਕਰ ਰਹੇ ਆ ਕਿ ਸਾਡੇ ਸਾਡੇ ਕੰਮ ਦੇ ਉੱਤੇ ਮੋਹਰ ਲੱਗੀ, ਜਿਹੜਾ ਕਹਿੰਦੇ ਨਾ ਸਾਡਾ ਕੰਮ ਬੋਲਦਾ।
ਜੀ ਬਿਲਕੁਲ ਜੀ। ਹੂੰ ਜੀ।
ਤਾਂ ਹੁਣ ਇਸ ਚੋਣ ਨੇ ਵੀ ਦੱਸਣਾ ਕਿ ਉਹਨਾਂ ਦਾ ਕੰਮ ਕਿੰਨਾ ਕੁ ਬੋਲਦਾ, ਕਿਉਂਕਿ ਇਹ ਜ਼ਮੀਨੀ ਪੱਧਰ ਤੇ ਹੋਣੀ ਹੈ, ਪਿੰਡਾਂ ਦੇ ਵਿੱਚ ਹੋਣੀ ਹੈ।
ਕਿੰਨਾ ਕੁ ਬੋਲਦਾ ਹੈ ਜੀ। ਬਿਲਕੁਲ।
ਔਰ ਇਹ ਉਹਨਾਂ ਸਰਕਾਰ ਲਈ ਇੱਕ ਵੱਡੀ ਜਿਹੜੀ ਸਰਕਾਰ ਚਲਾਉਣ ਵਾਲੀ ਜਿਹੜੀ ਪਾਰਟੀ ਹੈ, ਸਰਕਾਰ ਲਈ ਨਹੀਂ, ਸਰਕਾਰ ਚਲਾਉਣ ਵਾਲੀ ਜਿਹੜੀ ਪਾਰਟੀ ਹੈਗੀ ਹੈ, ਉਹਦੇ ਲਈ ਇੱਕ ਵੱਡੀ ਪ੍ਰੀਖਿਆ ਦੀ ਘੜੀ ਹੈ ਔਰ ਆਸ ਇਹ ਕੀਤੀ ਜਾਣੀ ਚਾਹੀਦੀ ਹੈ।
ਹੂੰ ਜੀ ਜੀ
ਇਹਦੇ ਵਿੱਚ ਇੱਕ ਹੋਰ ਬੜੀ ਖੂਬਸੂਰਤ ਗੱਲ ਹੈਗੀ ਹੈ, ਕਿਉਂਕਿ ਇਹ ਜਿਹੜੀ ਚੋਣ ਹੋਣ ਜਾ ਰਹੀ ਹੈ, ਇਹ ਬੈਲਟ ਪੇਪਰਸ ਤੇ ਹੋਣੀ ਹੈ।
ਜੀ। ਹੂੰ ਜੀ।
ਜਦੋਂ ਪੂਰੇ ਮੁਲਕ ਮੁਲਕ ਦੇ ਅੰਦਰ ਇਹ ਰੌਲਾ ਪੈ ਰਿਹਾ ਕਿ ਈਵੀਐਮ ਨਹੀਂ, ਈਵੀਐਮ ਦੇ ਉੱਤੇ ਖਦਸ਼ੇ ਪ੍ਰਗਟ ਕੀਤੇ ਜਾ ਰਹੇ ਆ, ਸਾਡੇ ਤੋਂ ਪਹਿਲਾਂ ਜਿਹੜਾ ਕੇਰਲ ਦੀ ਕੇਰਲ ਦੇ ਦੀ ਸਰਕਾਰ ਹੈ ਜਿਹੜੀ ਉੱਥੇ ਚੱਲ ਰਹੀ ਹੈ ਇਸ ਵੇਲੇ, ਉੱਥੇ ਦੇ ਚੋਣ ਕਮਿਸ਼ਨ ਨੇ ਐਤਕੀ ਜਿਹੜੀਆਂ ਉਹਨਾਂ ਨੇ ਈਵੀਐਮ ਦੇ ਨਾਲ ਹੋ ਤਾਂ ਰਹੀਆਂ, ਪਰ ਉਹਨਾਂ ਨੇ ਈਵੀਐਮ ਨਾਲ ਟਰੈਕਿੰਗ ਸਿਸਟਮ ਦਿੱਤਾ ਕਿ ਲੋਕਾਂ ਨੂੰ ਪਤਾ ਲੱਗੇਗਾ ਕਿ ਅਸਲ 'ਚ ਮਸ਼ੀਨਾਂ ਕੀ ਕਰ ਰਹੀਆਂ।
ਹੂੰ ਜੀ। ਹੂੰ ਜੀ ਜੀ
ਤੇ ਸਾਡੇ ਕੋਲ ਵੀ ਇੱਕ ਟਰਾਂਸਪੇਰੈਂਸੀ ਦੀ ਇੱਕ ਨਵੀਂ ਚੀਜ਼ ਹੈ, ਇਹ ਵੀ ਇਹਦੇ ਲਈ ਧੰਨਵਾਦ ਕਰਨਾ ਚਾਹੀਦਾ ਚੋਣ ਕਮਿਸ਼ਨ ਦਾ ਕਿ ਉਹ ਜਿਹੜਾ ਇਹਦੇ ਵਿੱਚ ਵੱਡੀ ਪੱਧਰ ਦੇ ਉੱਤੇ ਜਿਹੜੀ ਚੋਣ ਆ, ਉਹ ਬੈਲਟ ਪੇਪਰ ਦੇ ਉੱਤੇ ਹੋਣੀ ਹੈ ਤੇ ਟਰਾਂਸਪੇਰੈਂਸੀ ਨਾਲ ਹੋਣੀ ਚਾਹੀਦੀ ਹੈ।
ਬਿਲਕੁਲ। ਹੂੰ ਜੀ।
ਔਰ ਇਹ ਸਰਕਾਰ ਦਾ ਬੜਾ ਵੱਡਾ, ਜਿਹੜੀ ਸਰਕਾਰ ਚਲਾਉਣ ਵਾਲੀ ਪਾਰਟੀ ਹੈ, ਸੱਤਾ ਧਿਰ ਜਿਹਨੂੰ ਕਹਿੰਦੇ ਆ, ਉਹਦੇ ਬੜੀ ਵੱਡੀ ਪ੍ਰੀਖਿਆ ਤੇ ਦੱਸੇਗੀ ਕਿ ਉਹਨਾਂ ਦਾ ਕੰਮ ਕਿੰਨਾ ਕੁ ਬੋਲਦਾ।
ਜੀ। ਹੂੰ ਜੀ ਜੀ ਬਿਲਕੁਲ ਸਰ, ਬਿਲਕੁਲ। ਇਸੇ ਤਰ੍ਹਾਂ ਅਗਲੀ ਖਬਰ ਤੇ ਚਰਚਾ ਕਰਦੇ ਹਾਂ। ਪਾਕਿਸਤਾਨੀ ਜੇਲ੍ਹ ਵਿੱਚ ਕੈਦ ਸਾਬਕਾ ਪਾਕਿਸਤਾਨੀ ਪ੍ਰਧਾਨ ਮੰਤਰੀ ਇਮਰਾਨ ਖਾਨ ਦੀ ਮੌਤ ਦੀਆਂ ਅਫਵਾਹਾਂ ਨੇ ਬੀਤੇ ਦਿਨੀ ਹਲਚਲ ਮਚਾ ਦਿੱਤੀ। ਇਸ ਦੌਰਾਨ ਜੇਲ੍ਹ ਪ੍ਰਸ਼ਾਸਨ ਨੇ ਇਹਨਾਂ ਰਿਪੋਰਟਾਂ ਨੂੰ ਪੂਰੀ ਤਰ੍ਹਾਂ ਖਾਰਜ ਕਰ ਦਿੱਤਾ ਹੈ, ਜਿਸ ਵਿੱਚ ਕਿਹਾ ਗਿਆ ਹੈ ਕਿ ਇਮਰਾਨ ਖਾਨ ਸਿਹਤਮੰਦ ਹਨ ਅਤੇ ਅਜਿਹੀਆਂ ਅਫਵਾਹਾਂ ਬੇਬੁਨਿਆਦ ਹਨ। ਇਸ ਦੌਰਾਨ ਇਮਰਾਨ ਖਾਨ ਦੀਆਂ ਭੈਣਾਂ ਨੇ ਦੋਸ਼ ਲਗਾਇਆ ਕਿ ਉਹਨਾਂ ਨੂੰ ਪਿਛਲੇ ਤੇਈ ਦਿਨਾਂ ਤੋਂ ਆਪਣੇ ਭਰਾ ਨੂੰ ਮਿਲਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ ਹੈ। ਇਸ ਦੌਰਾਨ ਇਮਰਾਨ ਦੇ ਪੁੱਤਰ ਕਾਸਿਮ ਖਾਨ ਨੇ ਦੱਸ ਦਈਏ ਕਿ ਉਹਨਾਂ ਦੀ ਜ਼ਿੰਦਗੀ ਦੇ ਸਬੂਤ ਜਾਰੀ ਕਰਨ ਅਤੇ ਉਹਨਾਂ ਦੇ ਪਿਤਾ ਦੀ ਤੁਰੰਤ ਰਿਹਾਈ ਦੀ ਮੰਗ ਕੀਤੀ ਹੈ। ਕੀ ਕਹਿਣਾ ਚਾਹੋਗੇ ਸਰ?
ਦੇਖੋ, ਕਸ ਜਿਹੜੇ ਇਮਰਾਨ ਖਾਨ ਨੇ, ਉਹ ਵੱਡੇ ਇੱਕ ਪਪੂਲਰ ਲੀਡਰ ਨੇ ਪਾਕਿਸਤਾਨ ਦੇ। ਉਹ ਜਿਸ ਜਿਸ ਤਰ੍ਹਾਂ ਮਤਲਬ ਉਹ ਕ੍ਰਿਕਟ ਦੀ ਦੁਨੀਆ ਵਿੱਚ ਵੀ ਜਦੋਂ ਸੀ ਤੇ ਉਹ ਬਹੁਤ ਟੌਪ ਸਟਾਰ ਸੀ, ਔਰ ਉਹਨਾਂ ਨੇ ਆਪਣੇ ਮੁਲਕ ਦੇ ਅੰਦਰ ਜਿਹੜੀ ਹੈ ਉਹਨੂੰ ਬਦਲਾਵ ਲਿਆਉਣ ਲਈ ਇੱਕ ਵੱਡਾ ਜਿਹੜਾ, ਔਰ ਉਹ ਜਿੱਦਾਂ ਉਹ ਜੇਲ੍ਹ ਦੇ ਅੰਦਰ ਹੁੰਦਿਆਂ ਵੀ ਜਿਸ ਕਿਸਮ ਦੇ ਵੱਡੇ ਪੱਧਰ ਤੇ ਉਹਨਾਂ ਦੀਆਂ ਪਾਰਟੀ ਨੇ ਚੋਣਾਂ ਜਿੱਤੀਆਂ, ਭਾਵੇਂ ਉਹਨੂੰ ਉੱਥੇ ਦੀ ਜਿਹੜੀ ਫੌਜ ਹੈ, ਉੱਥੇ ਦਾ ਜਿਹੜਾ ਸਿਸਟਮ ਹੈ, ਉਹਨੇ ਨਹੀਂ ਤੁਰਨ ਦਿੱਤਾ।
ਬਿਲਕੁਲ ਬਿਲਕੁਲ ਸਰ। ਜੀ ਜੀ। ਜੀ।
ਔਰ ਉਹ ਲਗਾਤਾਰ ਅੱਜ ਵੀ ਜਿਸ ਵੇਲੇ ਉਹ ਅੰਦਰ ਨੇ ਤੇ ਸਰਕਾਰਾਂ ਨੂੰ ਖਤਰਾ ਹੁੰਦਾ ਕਿ ਜਿਹੜੀ ਉਹਦੀ ਹੁਣ ਪਿੱਛੇ ਸੀ ਕਿ ਜਿਹੜੀ ਜੇਲ੍ਹ 'ਚ ਉਹਨੇ ਉੱਥੇ ਉਹਨਾਂ ਨੇ ਪਰਮਾਨੈਂਟ ਧਰਨਾ ਮਾਰਨ ਦਾ ਉਹਨਾਂ ਦੀ ਪਾਰਟੀ ਨੇ ਲੋਕਾਂ ਨੂੰ, ਕਿਉਂਕਿ ਉਹਨਾਂ ਦੇ ਨਾਲ ਜਿਹੜਾ ਆਵਾਮ ਜਿਹੜਾ ਇਮਰਾਨ ਖਾਨ ਨਾਲ ਦਿਖ ਰਿਹਾ ਲੋਕਾਂ ਨੂੰ।
ਹੂੰ ਜੀ ਬਿਲਕੁਲ ਬਿਲਕੁਲ ਸਰ।
ਤਾਂ ਇਹੋ ਜਿਹੀ ਪਰਿਸਥਿਤੀ ਦੇ ਵਿੱਚ ਜਦੋਂ ਸਰਕਾਰ ਨੋਟਿਸ ਤਾਂ ਉੱਥੇ ਦੀ ਜਾਰੀ ਕਰੀ ਜਾ ਰਹੀ ਹੈ ਕਿ ਇਮਰਾਨ ਖਾਨ ਸੇਫ ਨੇ, ਇਮਰਾਨ ਖਾਨ ਨੂੰ ਕੁਝ ਨਹੀਂ ਹੈਗਾ, ਉਹਦੇ ਪਰਿਵਾਰ ਖਦਸ਼ਾ ਵਿਅਕਤ ਕਰ ਰਹੇ ਆ, ਉਹਨਾਂ ਦਾ ਪਰਿਵਾਰਕ ਸਤਰ ਦੇ ਉੱਤੇ ਖਦਸ਼ਾ ਵਿਅਕਤ ਕਰਨਾ ਜਾਇਜ਼ ਹੈਗਾ।
ਹੂੰ
ਔਰ ਉਹ ਇਸ ਕਰਕੇ ਅੱਜ ਜਿੱਦਾਂ ਇਮਰਾਨ ਕਾਸਮ ਨੇ ਵੀ ਕਿਹਾ ਕਿ ਉਹ ਸਾਡੇ ਕੋਲ ਕੋਈ ਸਬੂਤ ਨਹੀਂ ਹੈ, ਤਾਂ ਉਹ ਉੱਥੇ ਦੀ ਗੌਰਮੈਂਟ ਨੂੰ ਚਾਹੀਦਾ ਹੈ ਕਿ ਜਿਹੜਾ ਚਾਹੇ ਅਗਰ ਪਰਿਵਾਰ ਨਾਲ ਮਿਲਣ ਦਾ ਕੋਈ ਉਹਨਾਂ ਦੇ ਕਾਨੂੰਨ ਦੇ ਦਾਇਰੇ 'ਚ ਆਉਂਦਾ, ਤਾਂ ਅੱਜ ਕੱਲ੍ਹ ਵੀਡੀਓ ਕਾਲਿੰਗ ਦਾ ਸਿਸਟਮ ਹੈ, ਕਾਨਫਰੰਸ ਤੇ ਪੂਰੇ ਮੁਲਕ ਨੂੰ, ਕਿਉਂਕਿ ਮੁਲਕ ਦੇ ਵੱਡੇ ਲੀਡਰ ਨੇ।
ਜਾਇਜ਼ ਹੈਗਾ, ਬਿਲਕੁਲ। ਸਬੂਤ ਨਹੀਂ ਹੈਗਾ ਜੀ। ਹੂੰ ਬਿਲਕੁਲ ਜੀ।
ਪਰ ਪਾਕਿਸਤਾਨ ਦੀ ਹਿਸਟਰੀ 'ਚ ਇਹ ਰਿਹਾ ਵੀ ਜਿਹੜੇ ਜਿਹੜੇ ਹਾਕਮ ਹੁੰਦੇ ਆ ਉਹਨਾਂ ਨੂੰ ਫਿਰ ਅਗਲੇ ਹੁਕਮਰਾਨ ਜਿਹੜੇ ਹੁੰਦੇ ਆ ਉਹ ਇਸ ਕਿਸਮ ਦਾ ਹੁੰਦਾ ਹੀ ਆਇਆ, ਕਿਸੇ ਨੂੰ ਕਿਸੇ ਤਰੀਕੇ ਨਾਲ, ਕਿਸੇ ਨੂੰ ਕਿਸੇ ਤਰੀਕੇ ਨਾਲ, ਜੋ ਬੰਗਲਾਦੇਸ਼ 'ਚ ਵੀ ਹੋਇਆ।
ਹੂੰ ਜੀ
ਪਰ ਹੈਰਾਨੀਜਨਕ ਗੱਲ ਇਹ ਹੈ ਕਿ ਜਿਹੜੇ ਇਮਰਾਨ ਖਾਨ ਹੈ, ਇਮਰਾਨ ਖਾਨ ਮਤਲਬ ਦੁਨੀਆ ਦੀ ਕ੍ਰਿਕਟ ਦੇ ਵਿੱਚ ਜਿਹੜਾ ਇੱਕ ਨਾਮਵਰ ਚਿਹਰਾ ਰਿਹਾ ਔਰ ਬੜਾ ਨਾ, ਔਰ ਇਮਰਾਨ ਖਾਨ ਦੀ ਜਾਨ ਦੀ ਚਿੰਤਾ ਲੈ ਕੇ ਮੈਨੂੰ ਤੇ ਲੱਗਦਾ ਵੀ ਜਿਹੜੀ ਖੇਡ ਖੇਤਰ ਦੇ ਲੋਕ ਆ ਉਹਨਾਂ ਨੂੰ ਵੀ ਇਸ ਗੱਲ 'ਚ ਆਉਣਾ ਚਾਹੀਦਾ ਨਾ।
ਬਿਲਕੁਲ ਜੀ ਜੀ ਬਿਲਕੁਲ। ਹੂੰ
ਦੋ ਗੱਲਾਂ ਵੱਜਦੀਆਂ, ਇੱਕ ਤਾਂ ਇੱਕ ਤਾਂ ਜਿਹੜੇ ਮੁਲਕ 'ਚ ਡੈਮੋਕ੍ਰੇਸੀ ਨਹੀਂ ਹੈਗੀ ਉੱਥੇ ਡੈਮੋਕ੍ਰੇਸੀ ਬਚਾਈ ਜਾਣੀ ਚਾਹੀਦੀ।
ਜੀ
ਮੈਨੂੰ ਲੱਗਦਾ ਕ੍ਰਿਕਟ ਦੇ ਪਲੇਟਫਾਰਮ ਤੇ ਵੀ ਜਿਹੜੀ ਹੈ ਉਹ ਇਮਰਾਨ ਖਾਨ ਦੀ ਜਿਹੜੀ ਮਤਲਬ ਉਹਦੀ ਜਿਹੜੀ ਵਧੀਆ ਮਤਲਬ ਠੀਕ ਠਾਕ ਹੈ ਇਸ ਕਿਸਮ ਹੋਣ ਦਾ ਜਿਹੜੇ ਆ ਸਬੂਤ ਮੰਗੇ ਜਾਣੇ ਚਾਹੀਦੇ ਆ, ਤਾਂ ਕਿ ਜਿਹੜਾ ਹਾਂ, ਕਿਉਂਕਿ ਕਿਸੇ ਦੀ ਤੁਸੀਂ ਕਿਸੇ ਵੀ ਮੁਲਕ ਦੇ ਵਿੱਚ ਜਿਹੜੀ ਹੈ ਰਾਜਨੀਤੀ ਆਪਣੇ ਆਪਣੇ ਤਰ੍ਹਾਂ ਦੀ ਹੁੰਦੀ ਹੈ, ਆਪਣੇ ਪੱਧਰ ਦੀ ਹੁੰਦੀ ਹੈ, ਪਰ ਕਿਸੇ ਵਿਅਕਤੀ ਦਾ ਪਤਾ ਹੀ ਨਾ ਲੱਗਣਾ ਕਿ ਉਹ ਕਿੱਥੇ ਹੈ ਔਰ ਐਡੇ ਵੱਡੀ ਹਸਤੀ ਦਾ ਪਤਾ ਨਾ ਲੱਗਣਾ, ਇਹ ਆਪਣੇ ਆਪ 'ਚ ਬੜੀ ਗੱਲ ਹੈ।
ਹੂੰ ਜੀ ਮੰਗੇ ਜਾਣੇ ਚਾਹੀਦੇ ਨੇ ਜੀ। ਜੀ ਜੀ ਬਿਲਕੁਲ।
ਔਰ ਆਮ ਤੌਰ ਤੇ ਹੁੰਦਾ ਵੀ ਇਹ ਰਿਹਾ ਕਿ ਕਈ ਵਾਰੀ ਇਹ ਗੱਲਾਂ ਰਹਿ ਜਾਂਦੀਆਂ, ਫਿਰ ਪਤਾ ਹੀ ਨਹੀਂ ਹੁੰਦਾ ਕਿੱਥੇ ਗਿਆ।
ਹੂੰ
ਸਾਡੇ ਮੁਲਕ 'ਚ ਵੀ ਨੇਤਾ ਜੀ ਸੁਭਾਸ਼ ਚੰਦਰ ਜੀ ਦਾ ਐਕਸੀਡੈਂਟ ਹੋਇਆ ਸੀ ਉਦੋਂ ਜਦੋਂ ਚਲੇ ਗਿਆ ਸੀ ਉਹ, ਤੇ ਅਸੀਂ ਵੈਸੇ ਨੇਤਾ ਜੀ ਸੁਭਾਸ਼ ਤੇ ਇਮਰਾਨ ਖਾਨ ਦਾ ਕੰਪੈਰੀਜ਼ਨ ਨਹੀਂ ਕੀਤਾ ਜਾ ਸਕਦਾ, ਪਰ ਇਨ ਜਨਰਲ ਜਿਹੜਾ ਹੈ ਵੀ ਉਸ ਵੇਲੇ ਜਿਹੜੇ ਵਿਅਕਤੀ ਆਗੂ ਹੁੰਦੇ ਆ ਤਾਂ ਕਈ ਵਾਰੀ ਐਸੇ ਜਦੋਂ ਰਹੱਸਮਈ ਟਾਈਮ ਪੈਦਾ ਹੁੰਦੇ ਆ ਤੇ ਉਹ ਰਹੱਸ ਹੀ ਰਹਿ ਜਾਂਦੇ ਆ।
ਕਿੱਥੇ ਗਿਆ ਜੀ। ਕੰਪੈਰੀਜ਼ਨ ਜੀ ਜੀ ਹੂੰ
ਸੋ ਇਸ ਕਰਕੇ ਇਮਰਾਨ ਖਾਨ ਦੀ ਜਿਹੜੀ ਮਤਲਬ ਉਹ ਸਥਿਤੀ ਕੀ ਹੈ, ਇਹ ਰਹੱਸ ਨਹੀਂ ਰਹਿਣਾ ਚਾਹੀਦਾ।
ਬਿਲਕੁਲ ਬਿਲਕੁਲ ਸਰ। ਹੂੰ ਜੀ ਬਿਲਕੁਲ ਬਿਲਕੁਲ ਸਰ। ਅਗਲੀ ਖਬਰ ਤੇ ਚਰਚਾ ਕਰਦੇ ਹਾਂ। ਸੈਮੀਕੰਡਕਟਰ ਨਿਰਮਾਣ ਵਿੱਚ ਸਵੈ ਨਿਰਭਰਤਾ ਵੱਲ ਇੱਕ ਵੱਡਾ ਕਦਮ ਚੁੱਕਦੇ ਹੋਏ ਕੇਂਦਰ ਸਰਕਾਰ ਨੇ ਸੈਮੀਕੰਡਕਟਰ ਪ੍ਰਯੋਗਸ਼ਾਲਾ ਐਸ ਸੀ ਐਲ ਮੋਹਾਲੀ ਦੇ ਆਧੁਨਿਕੀਕਰਨ ਅਤੇ ਵਿਸਥਾਰ ਲਈ ਪੰਤਾਲੀ ਸੌ ਕਰੋੜ ਦੇ ਨਿਵੇਸ਼ ਦਾ ਐਲਾਨ ਕੀਤਾ ਹੈ। ਦੱਸਦੀ ਕਿ ਕੇਂਦਰੀ I T ਮੰਤਰੀ ਅਸ਼ਵਨੀ ਵੈਸ਼ਨਵ ਅਤੇ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਨੇ ਪ੍ਰਗਤੀ ਦਾ ਜਾਇਜ਼ਾ ਲੈਣ ਲਈ ਐਸ ਸੀ ਐਲ ਮੋਹਾਲੀ ਦਾ ਦੌਰਾ ਕੀਤਾ। ਦੌਰੇ ਦੌਰਾਨ ਮੰਤਰੀ ਨੇ ਸਪਸ਼ਟ ਤੌਰ ਤੇ ਕਿਹਾ ਕਿ ਐਸ ਸੀ ਐਲ ਮੋਹਾਲੀ ਦਾ ਨਿੱਜੀਕਰਨ ਨਹੀਂ ਕੀਤਾ ਜਾਵੇਗਾ। ਕੀ ਕਹਿਣਾ ਚਾਹੋਗੇ?
ਦੇਖੋ, ਸਰਕਾਰ ਦੀ ਜਿਹੜੀ ਪਹਿਲੀ ਇਹ ਗੱਲ ਹੈ ਕਿ ਨਿੱਜੀਕਰਨ ਨਹੀਂ ਕੀਤਾ ਜਾਵੇਗਾ, ਜਿਹੜੀ ਡਿਮਾਂਡ ਸੀ ਕਿ ਨਾ ਕੀਤਾ ਜਾਵੇ, ਇਹ ਚੰਗੀ ਗੱਲ ਹੈ।
ਜੀ ਹੂੰ ਹੂੰ
ਦੋ ਫਿਗਰ ਆ ਰਹੀਆਂ, ਕੁਝ ਅਖਬਾਰਾਂ ਨੇ ਪੰਤਾਲੀ ਸੌ ਕਰੋੜ ਕਿਹਾ, ਕੁਝ ਨੇ ਪੱਚੀ ਸੌ ਕਰੋੜ ਕਿਹਾ, ਇੱਥੇ ਵੀ ਹਲੇ ਕੋਈ ਕਲੈਰਿਟੀ ਨਹੀਂ ਹੈਗੀ।
ਜੀ ਹੂੰ ਜੀ
ਇਹ ਵੀ ਚੰਗੀ ਗੱਲ ਹੈ ਕਿ ਚਲੋ ਮਤਲਬ ਸਰਕਾਰ ਨੇ ਇੱਧਰ ਧਿਆਨ ਦਿੱਤਾ।
ਹੂੰ
ਇਹ ਜਿਹੜੀ ਮੋਹਾਲੀ, ਜਿਹਨੂੰ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਵੀ ਕਹਿੰਦੇ ਆ, ਇਹ ਜਿਹੜੀ ਜਿਹੜੀ ਇਹ ਜਿਹੜਾ ਜ਼ਿਲ੍ਹਾ ਬਣਾਇਆ ਗਿਆ ਸੀ, ਇਹਦੇ ਵਿੱਚ ਸਭ ਤੋਂ ਪਹਿਲਾਂ ਇਹਨੂੰ ਇੱਕ I T city ਬਣਾਉਣ ਲਈ ਜਦੋਂ ਸਾਡੇ ਪਹਿਲੇ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਹੁੰਦੇ ਸੀ, ਉਹਨਾਂ ਨੇ ਇਹਨੂੰ ਕਿਹਾ ਸੀ ਇਹਨੂੰ I T city ਬਣਾਇਆ ਜਾਊਗਾ, ਜਿੱਦਾਂ ਬੈਂਗਲੌਰ ਹੈ ਜਾਂ ਬਾਅਦ ਚ ਗੁੜਗਾਉਂ ਬਣ ਗਿਆ, ਪਰ ਮੋਹਾਲੀ ਦੀ ਸਪੀਡ ਉਹ ਨਹੀਂ ਰਹੀ।
ਜੀ ਹੂੰ ਜੀ ਬਿਲਕੁਲ।
ਮੋਹਾਲੀ 'ਚ ਇਹ ਇੱਕ ਵੱਡਾ ਇੰਸਟੀਟਿਊਸ਼ਨ ਹੈ ਜਿਹੜਾ ਇਸ ਇਸ ਖਿੱਤੇ ਨਾਲ ਜੁੜਿਆ ਮੰਨਿਆ ਜਾ ਰਿਹਾ ਸੀ, ਔਰ ਇਹਦਾ ਵੀ ਰੌਲਾ ਪੈ ਰਿਹਾ ਸੀ ਕਿ ਜਿਹੜਾ।
ਨਹੀਂ ਰਹੀ, ਬਿਲਕੁਲ। ਹੂੰ ਜੀ
ਤਾਂ ਹੁਣ ਸਾਡੇ ਸਾਡੇ ਪ੍ਰਧਾਨ ਮੰਤਰੀ ਜੀ ਵੀ ਲਗਾਤਾਰ ਕਹਿ ਰਹੇ ਆ ਕਿ ਸੈਮੀ ਕੰਡਕਟਰ ਜਿਹੜੇ ਬਣਾਉਣ ਦੇ ਵਿੱਚ ਜਿਹੜਾ, ਕਿਉਂਕਿ ਇਹਨਾਂ ਦੀ ਇੱਕ ਇਹਨਾਂ ਦਾ ਅੱਜ ਟੋਟਲ ਜਿਹੜਾ ਜਿੱਦਾਂ ਮਤਲਬ ਜਿਹੜੀ ਵਾਰ ਵੈਪਨਸ ਨੇ ਜਾਂ ਜਿਹੜੇ ਸਪੇਸ ਵੈਪਨਸ ਨੇ ਜਾਂ ਫਿਰ ਹੋਰ ਜਿਹੜੀਆਂ ਚੀਜ਼ਾਂ ਜਿਹਦੇ ਚਿਪ ਸਿਸਟਮ ਜਿਹਨੂੰ ਕਹਿੰਦੇ ਆ, ਉਹ ਉਹ ਅੱਜ ਦੁਨੀਆ ਦੀ ਸਭ ਤੋਂ ਵੱਡੀ ਲੋੜ ਜਿਹੜੀ ਹੈ ਉਹ ਸੈਮੀ ਕੰਡਕਟਰ ਦੀ ਲੋੜ ਹੈ।
ਹੂੰ ਜੀ। ਹੂੰ ਜੀ ਬਿਲਕੁਲ।
ਔਰ ਉਹਦੇ ਨਾਲ ਕੀ ਹੈ ਕਿ ਫਿਰ ਬਹੁਤ ਸਾਰੀ ਜਿੱਥੇ ਸਾਡੇ ਅੰਦਰ ਮੁਲਕ 'ਚ ਤੇ ਚੀਜ਼ਾਂ ਆਪਣੀਆਂ ਬਣਨੀਆਂ ਸ਼ੁਰੂ ਹੋ ਜਾਣਗੀਆਂ, ਅਸੀਂ ਦੁਨੀਆ ਦੇ ਮੁਲਕਾਂ ਨੂੰ ਵੀ ਉਸ ਜਿਹੜੇ ਸੈਮੀ ਕੰਡਕਟਰ ਜਿਹੜੀਆਂ ਚੀਜ਼ ਹੈਗੀਆਂ ਨੇ, ਚਿਪਸ ਨੇ, ਦੂਜੀਆਂ ਨੇ, ਉਹ ਅਸੀਂ ਵੇਚ ਕੰਡਕਟਰਸ ਵੇਚ ਸਕਦੇ ਹਾਂ।
ਹੂੰ ਹੂੰ ਜੀ।
ਸੋ ਇਹ ਪੰਜਾਬ ਲਈ ਇਹ ਚੰਗੀ ਗੱਲ ਹੈ, ਔਰ ਕਿਉਂਕਿ ਨੈਚੁਰਲੀ ਹਾਲਾਂਕਿ ਇਹ ਨਿੱਜੀਕਰਨ, ਇਹਦਾ ਮਤਲਬ ਇਹ ਹੈ ਕਿ ਇਹ ਨਿੱਜੀਕਰਨ ਨਹੀਂ ਕੀਤਾ ਜਾ ਰਿਹਾ, ਪਰ ਨਿੱਜੀ ਖੇਤਰ ਨੂੰ ਉਤਸ਼ਾਹਿਤ ਜ਼ਰੂਰ ਕੀਤਾ ਜਾ ਰਿਹਾ ਹੈ ਇਸ ਇਸ ਸਕੀਮ ਦੇ ਤਹਿਤ।
ਹੂੰ ਉਤਸ਼ਾਹਿਤ ਕੀਤਾ ਜਾ ਰਿਹਾ ਜੀ।
ਤਾਂ ਨੈਚੁਰਲ ਤੌਰ ਤੇ ਜਦੋਂ ਵੱਡੀ ਇਨਵੈਸਟਮੈਂਟ ਆਏਗੀ, ਕੀਤਾ ਜਾਏਗਾ, ਕਿਉਂਕਿ ਇਸ ਸਰਕਾਰ ਨੇ ਇਸ ਪੱਧਰ ਤੇ ਵੱਡੀ ਜ਼ਮੀਨ ਦੇਣੀ ਹੈ, ਇਸ ਜਿਹੜੀ ਸੈਮੀ ਕੰਡਕਟਰ ਲੈਬ ਹੈ ਇਹਨੂੰ ਇਹਨੂੰ ਮਤਲਬ ਇਹਦਾ ਇਹਨੂੰ ਪ੍ਰਫੁੱਲਤ ਕਰਨਾ, ਤਾਂ ਨਿਸ਼ਚਿਤ ਤੌਰ ਤੇ ਮੰਨਿਆ ਜਾਣਾ ਚਾਹੀਦਾ ਵੀ ਅਗਰ ਇਹ ਇਹ ਸੰਸਥਾ ਵਾਕਈ ਏਡੀ ਵੱਡੀ ਹੁੰਦੀ ਹੈ ਤਾਂ ਜਿਹੜੇ ਸਾਡੇ ਇਸ ਪਾਸੇ ਦੇ ਜਿਹੜੇ ਟੈਕ ਟੈਕਨੋਕਰੈਟਸ ਨੇ, ਸਾਡੇ ਬੱਚੇ ਨੇ ਨਵੇਂ ਆ ਰਹੇ ਨੇ, ਉਹਨਾਂ ਨੂੰ ਇਸ ਫੀਲਡ ਦੇ ਵਿੱਚ ਜਿਹੜੇ ਸਪੈਸ਼ਲਿਸਟ ਆ ਕੇ ਬਣ ਕੇ ਆ ਰਹੇ ਨੇ, ਉਹਨਾਂ ਨੂੰ ਆਪਣੇ ਘਰ 'ਚ ਹੀ ਪੰਜਾਬ ਦੇ ਬੱਚਿਆਂ ਨੂੰ ਜਿਹੜਾ ਉਹ ਕੰਮ ਮਿਲੇਗਾ।
ਹੂੰ ਜੀ। ਹੂੰ ਜੀ ਜੀ ਹੂੰ
ਅੱਜ ਨਹੀਂ ਤਾਂ ਪੰਜਾਬ ਦੇ ਬੱਚੇ ਅਗਰ ਕੈਨੇਡਾ ਨਹੀਂ ਹੈਗੇ ਤਾਂ ਉਹਨਾਂ ਲਈ ਬੰਗਲੌਰ, ਗੁੜਗਾਉਂ ਜਾਂ ਹੋਰ ਹੈਦਰਾਬਾਦ ਉੱਥੇ ਬਹਿਣਾ ਜ਼ਿਆਦਾ ਜ਼ਰੂਰੀ ਹੁੰਦਾ, ਤਾਂ ਉਹਨਾਂ ਨੂੰ ਆਪਣੇ ਘਰ ਦੇ ਵਿੱਚ ਇਹ ਕੰਮ ਮਿਲਣ ਦੀ ਆਸ ਜਾਗੀ ਹੈ।
ਜੀ ਬਿਲਕੁਲ ਜੀ ਜੀ ਬਿਲਕੁਲ। ਹੂੰ
ਤਾਂ ਕੇਂਦਰ ਸਰਕਾਰ ਦਾ ਇਸ ਲਈ ਧੰਨਵਾਦ ਤਾਂ ਬਣਦਾ ਹੀ ਹੈ।
ਬਿਲਕੁਲ ਬਿਲਕੁਲ ਜੀ। ਸੋ ਹੋਰ ਵੀ ਖਬਰਾਂ ਨੇ ਜਿਨ੍ਹਾਂ ਤੇ ਗੱਲਬਾਤ ਕਰਾਂਗੇ, ਲੇਕਿਨ ਹੁਣ ਵਕਤ ਹੈ ਇੱਕ ਬ੍ਰੇਕ ਦਾ। ਮਿਲਦੇ ਹਾਂ ਬ੍ਰੇਕ ਤੋਂ ਬਾਅਦ।